ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਆ। ਕੋਟਕਪੂਰਾ ਮੰਡੀ ਦੇ ਵਿੱਚ ਖੜੇ ਆ ਬਾਈ ਜੀ ਤੂੜੀ ਦੀ ਬੋਲੀ ਤੇ। ਤੇ ਅੱਜ ਜਿਹੜੇ ਤੂੜੀ ਦੇ ਨਗ ਆਏ ਆ ਬਾਈ, ਤੂੜੀ ਦੇ ਨਗ ਜਿਹੜੇ 4-5 ਆਏ ਆ ਬਾਈ। ਕੱਲ ਜਿਹੜਾ ਸਿਰਾ ਰੇਟ ਗਿਆ ਜੀ, ਟੌਪ ਦਾ ਰੇਟ, ਉਹ ਗਿਆ ਜੀ ਬਾਈ ਪੂਰਾ 500 ਰੁਪਈਆ ਜਿਹੜਾ ਸਿਰਾ ਰੇਟ ਗਿਆ ਜੀ, ਟੌਪ ਦਾ ਰੇਟ ਬਾਈ। ਤੇ ਅੱਜ ਦਾ ਰੇਟ ਵੇਹਣੇ ਆ ਬਾਈ ਕੀ ਲੱਗਦਾ ਹੈਗਾ। ਤੇ ਅੱਜ ਤਰੀਕ ਦੀ ਗੱਲ ਕਰੀਏ ਤਾਂ 18 ਅਕਤੂਬਰ 2025। ਤੇ ਤੂੜੀ ਦੀ ਕੁਆਲਿਟੀ ਵਿਖਾਈਏ ਪਹਿਲਾਂ ਤਾਂ ਬਾਈ, ਸਿਰਾ ਕੁਆਲਿਟੀ ਤੂੜੀ ਦੀ। ਤੇ ਅੱਜ ਵੇਹਣੇ ਆ ਜਿਹੜਾ ਲਗਭਗ ਕੀ ਜਾਂਦਾ ਬਾਈ ਜੀ ਰੇਟ, ਫੁੱਲ ਕੁਆਲਿਟੀ ਆ ਤੂੜੀ ਦੀ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਵੀ ਕਰ ਦਿਆ ਕਰੋ ਬਾਈ ਜੀ, ਤੇ ਸਪੋਰਟ ਫੁੱਲ ਕਰਿਆ ਕਰੋ। ਤੇ ਬਸ 5-7 ਮਿੰਟ ਨੂੰ ਕਰਦੇ ਆ ਜਿਹੜੀ ਬੋਲੀ ਸਟਾਰਟ। ਬਈ ਇਹ ਦੱਸ ਦਈਏ, ਕੋਟਕਪੂਰਾ ਦੀ ਮੰਡੀ ਵਿੱਚ ਰੋਜ਼ ਦਾ ਰੇਟ ਹੁੰਦਾ ਬਾਈ ਤੂੜੀ ਦਾ। ਤੇ ਜਿਵੇਂ ਕਿ 5-7 ਮਿੰਟ ਹੁਣ ਲੇਟ ਕਰਦੇ ਆਗੇ ਬੋਲੀ, ਤੇ ਇਹ ਤਾਂ ਕਰਦੇ ਆ ਬਾਈ ਜੀ ਜਿਹੜੇ ਕਿ ਬੋਲੀ ਤੋਂ ਬਾਅਦ ਚ ਆਉਂਦੇ ਆ ਗਾਹਕ, ਮਤਲਬ ਕਿ ਜਿਹੜਾ ਹੁਣ ਪਹਿਲਾਂ ਬੋਲੀ ਹੋ ਗਈ ਦੋ ਤਿੰਨ ਨਗ ਦੀ, ਜਿਹੜਾ ਲਾਸਟ ਦੋ ਤਿੰਨ ਨਗ ਬਚ ਗਏ, ਉਵੇਂ ਜ਼ਿਆਦੇ ਗਾਹਕ ਆਉਂਦੇ ਆ ਬਾਈ ਜੀ। ਤਾਂ ਕਰਕੇ ਨਾ ਇਕੱਠੀ ਗਾਹਕ ਉਡੀਕ ਕੇ ਫਿਰ ਬੋਲੀ ਸਟਾਰਟ ਕਰਦੇ ਆ ਬਾਈ ਹੁਣ, ਵੀ ਨਾਲੇ ਗਾਹਕ ਗੂਕ ਆ ਜਾਂਦੇ, ਨਾਲੇ ਇੱਕ ਜਮਾਂ ਲਾਸਟ ਤੇ ਨਗ ਨੁਗ ਜਾ ਰਹਿ ਜਾਂਦੇ ਜਿਹੜੇ, ਹਨਾ, ਵੀ ਉਹ ਆ ਜਾਂਦੇ ਆ। ਤੇ ਜਿਹੜੀ ਕਿ 20 ਤਰੀਕ ਤੋਂ 7:30 ਵਜੇ ਦਾ ਟਾਈਮ ਕਰਨਾ ਬੋਲੀ ਦਾ। ਹੁਣ ਜਿਹੜੀ ਬੋਲੀ ਹੁੰਦੀ ਆ ਬਾਈ ਪੂਰੇ 7 ਵਜੇ ਹੁੰਦੀ ਆ। 20 ਤਰੀਕ ਤੋਂ ਜਿਹੜਾ ਕਿ 7:30 ਵਜੇ ਬੋਲੀ ਹੋਇਆ ਕਰੂਗੀ ਬਾਈ। ਤੇ ਬਸ ਵੇਹਣੇ ਆ ਬਾਈ ਕਦੋਂ ਸਟਾਰਟ ਕਰਦੇ ਆ, ਫਿਰ ਵਿਖਾਉਂਦੇ ਆ ਤੁਹਾਨੂੰ। ਵੇਹਣੇ ਆ ਕੀ ਸਿਸਟਮ ਜਾਂਦਾ, ਕੀ ਹਿਸਾਬ ਕਿਤਾਬ ਜਾਂਦਾ ਤੂੜੀ ਦਾ ਬਾਈ। ਲਓ ਜੀ ਬਾਈ ਜੀ, ਬੋਲੀ ਹੋ ਗਈ ਸਟਾਰਟ। ਤੇ ਇੱਕ ਜਿਹੜਾ ਲਾਸਟ ਤੇ ਨਗ ਆ ਗਿਆ ਸੀ ਬਾਈ, ਚਾਰ ਪਹਿਲਾਂ ਨਗ ਹੋ ਗਏ, ਪੰਜ ਹੋ ਗਏ ਬਾਈ ਨਗ। ਤੇ ਬੋਲੀ ਬਸ ਹੋ ਗਈ ਸਟਾਰਟ, ਆਇਓ ਫਿਰ ਬਾਈ। ਲਓ ਜੀ, ਉਹ ਪਹਿਲੀ ਟਰਾਲੀ ਕੋਲ ਜਾਣਾ ਬਾਈ ਖੜੀ, ਤੇ ਵੇਹਣੇ ਬਾਈ ਕੀ ਰੇਟ ਜਾਂਦਾ ਟੌਪ ਦਾ ਅੱਜ ਸਿਰਾ ਰੇਟ। ਲੈ ਵੀ ਅੱਜ ਗਾਹਕ ਗੂਕ ਚੰਗੇ ਆ ਬਈ, ਤੇ ਨਗ ਵੀ ਜਿਹੜੇ ਆਏ ਪੰਜ ਆਏ ਆ।
ਅੰਦਰ ਦੀ ਤੂੜੀ ਆ ਬਾਈ, ਪਹਿਲੀ ਟਰਾਲੀ ਅੰਦਰ ਦੀ ਤੂੜੀ ਆ ਤੇ
ਜੇ ਹੋਈ ਤਾਂ ਦੁਬਾਰਾ ਲਾ ਦੂੰ।
ਯੱਕ ਗੁੜ
ਗਿੱਲੀ ਹੈ ਨਹੀਂ ਜੀ। ਅੰਦਰ ਦੀ ਤੂੜੀ ਆ, ਰੰਗ ਹੈ ਜਾਂ ਬਾਈ, ਗਿੱਲੀ ਹੈ ਨਹੀਂ ਗੀ। ਬੋਲੋ, ਬੋਲੋ। 200 ਰੁਪਿਆ। 200, 200, 200, 200। ਹਾਂ ਬਈ।
205 ਰੁਪਏ। 10, 15, 20, 25, 30, 35, 40, 250, 60, 65, 265, 265 ਰੁਪਏ। ਬੋਲਾਂ ਬਾਈ ਕਿੰਨੇ? 265 ਰੁਪਏ।
ਲਓ ਜੀ, ਪਹਿਲੀ ਟਰਾਲੀ ਦਾ ਜਿਹੜਾ ਰੇਟ ਲੱਗਿਆ ਬਾਈ 200 ਤੇ 65 ਰੁਪਏ, 200 ਤੋਂ ਲੈ ਕੇ 65 ਰੁਪਏ ਤੱਕ ਜਿਹੜਾ ਪਹਿਲੀ ਟਰਾਲੀ ਦਾ ਰੇਟ ਲੱਗਿਆ, ਸਿਰਾ ਰੇਟ ਲੱਗਿਆ ਬਾਈ ਇਹਦਾ ਤੇ ਟੌਪ ਦਾ ਰੇਟ ਬਾਈ। ਅਗਲੇ ਨਗ ਦਾ ਵੇਹਣੇ ਆ ਬਾਈ ਜੀ। ਆਹ ਨਗ ਦੀ ਤਾਂ ਬਾਈ ਹੈਗੀ ਸੀ ਕੁਆਲਿਟੀ ਤੂੜੀ ਦੀ, ਬਾਕੀ ਵੇਹਣੇ ਆ ਬਾਈ ਕੀ ਰੇਟ ਜਾਂਦਾ ਗਾ। ਟੌਪ ਦਾ ਰੇਟ ਬਾਈ।
ਅੰਦਰ ਦੀ ਤੂੜੀ ਬੋਲੋ ਵੀ ਅਕਸਰ। ਬੋਲੋ, ਬੋਲੋ। 300, 300, 5, 10, 15, 20, 25, 30, 35, 40, 45, 350, 50, 60, 65, 70, 75, 80, 85, 90, 95, 400, 5, 10, 15, 20, 25, 30, 35, 40, 45, 445 ਰੁਪਏ। ਬੋਲਾਂ ਬਾਈ ਕਿੰਨੇ? 445।
ਲਓ ਜੀ ਬਾਈ ਜੀ, ਦੂਸਰੀ ਟਰਾਲੀ ਦਾ ਜਿਹੜਾ ਰੇਟ ਲੱਗਿਆ ਬਾਈ ਜੀ 400 ਤੇ 45 ਰੁਪਏ ਬਾਈ ਜੀ, ਦੂਸਰੀ ਟਰਾਲੀ ਦਾ ਸਿਰਾ ਰੇਟ ਟੌਪ ਦਾ ਲੱਗਿਆ ਬਾਈ। ਤੇ ਆਹ ਨਗ ਦਾ ਵੇਹਣੇ ਬਾਈ ਕੀ ਰੇਟ ਲੱਗਦਾ, ਉਹ ਨਗ ਦਾ ਜਿਹੜਾ ਸਿਰਾ ਰੇਟ ਲੱਗਿਆ ਬਾਈ। ਤੇ ਲਓ ਬਾਈ ਜੀ, ਕੁਆਲਿਟੀ ਵੇਖ ਕੇ ਤੂੜੀ ਦੀ ਪਹਿਲਾਂ ਤਾਂ।
ਹੋ ਗਈ ਤੁਹਾਨੂੰ?
ਸਿਰਾ ਰੇਟ ਬਾਈ।
ਅੰਦਰ ਦੀ ਤੂੜੀ।
ਰੌਣਕ ਮੇਲਾ ਫੁੱਲ ਲੱਗਿਆ ਬਈ ਕੋਟਕਪੂਰਾ ਦੀ ਮੰਡੀ ਵਿੱਚ।
ਆ ਇੱਧਰ ਹੀ ਕੱਢਿਆ।
ਕਿੰਨਾ ਵਜਨ ਹੋ ਗਿਆ?
ਆ ਹਿੱਸੇ ਚੋਂ ਕੱਢੀ ਆ। ਆਇਆ ਜੱਗੇ ਉਤਰਿਆ। ਬੋਲੋ ਜੀ, ਇਹਦੇ ਨਾਲ ਦੀ ਤੂੜੀ ਵਧੀਆ। 350 ਰੁਪਈਆ ਯਾਰ, 350, 350, 60, 65, 70, 75, 80, 90, 95, 400, 5, 10, 15, 20, 25, 30, 35, 435 ਬੋਲਾਂਗੇ ਨੇ।
55, 65, ਉਹਦਾ ਰੰਗ ਨਰਮ ਸੀ। 90, 400,
40, 45, 450, 55, 455 ਬੋਲਾਂਗੇ ਨੇ। 455 ਰੁਪਏ।
ਲਓ ਜੀ ਬਾਈ ਜੀ, ਦੂਸਰੇ ਨਗ ਦਾ ਜਿਹੜਾ ਰੇਟ ਗਿਆ ਬਾਈ ਜੀ 455 ਰੁਪਏ ਟੌਪ ਦਾ ਰੇਟ ਗਿਆ ਬਾਈ ਜੀ। ਲਾਸਟ ਨਗ ਰਹਿ ਗਏ ਦੋ ਬਾਈ, ਇਹਨਾਂ ਦਾ ਰੇਟ ਵੇਹਣੇ ਆ, ਉਹਦਾ ਰੇਟ ਗਿਆ ਬਾਈ ਜੀ ਸਿਰਾ ਰੇਟ ਗਿਆ ਬਾਈ ਜੀ ਟੌਪ ਦਾ। ਤੇ ਲੈ ਵੀ ਬਾਈ ਜੀ, ਆਹ ਵੇਖ ਤੂੜੀ ਫੁੱਲ ਕੁਆਲਿਟੀ ਬਾਈ, ਸਿਰਾ ਤੂੜੀ। ਇਹਦਾ ਰੇਟ ਵੇਹਣੇ ਬਾਈ ਕੀ ਜਾਂਦਾ ਬਾਈ। ਦੋ ਲਾਸਟ ਨਗ ਰਹਿ ਗਏ ਬਾਈ, ਇਹ ਤਾਂ ਲੈ ਜਾਣਗੇ 500-500 ਲਾ ਲਿਆ ਅੰਦਾਜ਼ਾ।
ਆਪਣੀ ਅੰਦਰ ਦੀ ਹੈ, ਅੰਦਰ ਦੀ ਤੂੜੀ ਬੋਲੋ ਜੀ।
ਰੱਖ ਕੇ ਅਨੁਸਾਰ
ਹੈਂ, ਇਹਦਾ 350 ਰੁਪਿਆ। 55, 60, 65, 70, 75, 80, 400, 5, 10, 15, 20, 25, 30, 35, 40, 45, 450, 55, 60, 65, 465 ਬੋਲਾਂਗੇ ਨਾ। 465 ਰੁਪਏ ਬਾਈ ਜੀ।
ਲਓ ਬਾਈ ਜੀ, ਲਾਸਟ ਨਗ ਦਾ ਰੇਟ ਲੱਗਿਆ ਬਾਈ ਜੀ 465 ਰੁਪਏ ਇੱਕ ਨਗ ਹਾਲੇ ਪਿਆ ਬਾਈ, ਤੇ 465 ਰੁਪਏ ਰੇਟ ਲੱਗਿਆ ਸਿਰਾ ਬਾਈ। ਤੇ ਆਹ ਲਾਸਟ ਨਗ ਰਹਿ ਗਿਆ ਬਾਈ ਜੀ, ਇਹਦਾ ਵੇਹਣੇ ਕੀ ਜਾਂਦਾ ਰੇਟ। ਇਹ ਵੀ ਤੂੜੀ ਅੰਦਰ ਦੀ ਬਈ, ਵਧੀਆ ਤੂੜੀ ਆ। ਜਿਹੜੇ ਵੀਰ ਭਰਾ ਆਪਣੀ ਵੀਡੀਓ ਵੇਂਹਦੇ ਆ ਬਾਈ ਜੀ, ਅੱਗੇ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਵੀਡੀਓ ਨੂੰ, ਕਮੈਂਟ ਜ਼ਰੂਰ ਕਰਕੇ ਦੱਸ ਦਿਆ ਕਰੋ ਕੀ ਤੁਹਾਡੇ ਏਰੀਏ 'ਚ ਸ਼ਹਿਰ ਪਿੰਡ 'ਚ ਕੀ ਰੇਟ ਚੱਲੀ ਜਾਂਦਾ ਬਾਈ ਜੀ। ਇੱਥੋਂ ਦਾ ਰੇਟ ਜਿਹੜਾ ਕੋਟਕਪੂਰਾ ਮੰਡੀ ਦੇ ਵਿੱਚ ਚੱਲੀ ਜਾਂਦਾ ਬਾਈ 400 ਤੋਂ 500 ਰੁਪਏ ਤੱਕ ਚੱਲੀ ਜਾਂਦਾ ਬਾਈ ਟੌਪ ਦਾ ਰੇਟ।
ਕਈ ਤਾਂ ਮੈਂ ਜਾਣਾ ਕਿ
ਸਾਰੀ ਜਾਂਦੇ ਫਿਰ
ਆ ਰੌਣਕ ਮੇਲਾ ਲੱਗਾ ਬਾਈ ਫੁੱਲ। ਲੈ ਵੀ। ਇੱਧਰ ਬੋਲੀ ਸਟਾਰਟ ਹੋ ਗਈ ਬਾਈ।
ਬੋਲਾਂਗੇ ਨਹੀਂ, 65 ਰੁਪਏ ਲਾ ਦੇ।
ਉੱਥੇ ਹੀ ਗਈ ਬਈ ਬੋਲੀ। ਉਹ ਕਹਿੰਦੇ ਮਗਰੋਂ ਕਹਿੰਦੇ ਵੀ ਦੁਬਾਰਾ ਕਰੋ ਬੋਲੀ, ਐਂ ਜੇ ਹੋ ਗਿਆ ਕੋਈ ਸਿਸਟਮ। ਚਲੋ ਲਾਸਟ ਨਗ ਦਾ ਰੇਟ ਵੇਹਣੇ ਆ ਬਾਈ ਜੀ।
ਹੋਈ ਆ। ਲਾਸਟ ਨਗ ਰਹਿ ਗਿਆ ਜੀ, ਲਾਸਟ ਨਗ ਖੜਕਾ ਬਾਈ ਬਹੁਤ ਜ਼ਿਆਦਾ।
ਪਹਿਲਾਂ ਵੀ ਜਿਹੜੀ 465 ਰੁਪਏ ਲੱਗੀ ਸੀ, ਫਿਰ ਜਦੋਂ ਉਹਨਾਂ ਨੇ ਕਿਹਾ ਦੁਬਾਰਾ ਕਰੋ, ਫਿਰ ਉਹੀ ਲੱਗ ਗਈ ਬਾਈ। ਤੇ ਲਾਸਟ ਨਗ ਦਾ ਰੇਟ ਵੇਹਣੇ ਆ ਬਾਈ ਕੀ ਜਾਂਦਾ।
ਸਾਰਾ ਬਾਈ ਜੀ ਮੰਡੀ ਝੋਨਾ ਕਿਤੇ ਭਰ ਚੁੱਕੀ ਆ, ਲਾਸਟ ਨਗ ਰਹਿ ਗਿਆ।
ਬਾਕੀ ਆਪਾਂ ਬਾਈ
ਅੰਦਰ ਦੀ ਬਾਈ। ਅੰਦਰ ਦੀ ਤੂੜੀ ਵਾਲੀ ਬੋਲੋ। ਕਿੱਥੇ ਜਾਣ ਵੀਰ?
ਹਾਂ।
ਆਓ ਜਾਓ ਜਾਓਗੇ।
ਇਹਨੇ ਇੱਕ ਟਰਾਲੀ ਆ।
1000 ਰੁਪਿਆ।
18। ਹਾਂ।
ਆਉੜੂਗਾ ਬਾਈ, ਬੋਲੋ।
ਕਿੰਨਾ ਕਿਰਾਇਆ?
1000 ਰੁਪਿਆ।
ਯਾਰ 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 ਹੋਇਆ ਤਾਂ ਥੋੜਾ
ਆ ਤੇਰੇ ਕੋਲੇ ਖੜਾ ਬਾਈ, ਪੁੱਛ ਲਾ ਹੁਣ।
ਨਹੀਂ ਫੇਰ ਵਾਵਾ ਮਰ।
ਆਓ ਆਓ।
ਆਹੋ, 16 17 ਕਿਲੋਮੀਟਰ ਹੈ।
16 ਕਿਲੋ ਮਾਨਸਰ ਕੋਲ ਵੀ ਜਾ ਕੇ
ਨਹੀਂ, ਸਮਾਲਪੁਰ ਤਾਂ ਬਹੁਤ ਮਗਰ ਆ।
ਪੁੱਛ ਲੈ ਬਈ, ਆ ਖੜਾ।
ਬਰਗਾੜੀ ਨਾਲ ਹੀ ਆਪਣਾ ਪਿੰਡ।
ਕਿਉਂ ਬਈ?
800 ਲੈ ਲਈ ਚੱਲ।
ਇਹ 1000 ਰੁਪਏ ਅੱਗੇ ਕਿਲੋ ਦੁਕਾਨ ਜਾਣੇ, ਜਿਹੜਾ ਰੇਟ ਰਹਿਣਾ ਉਹੀ ਦੱਸ ਹੈ।
ਨਹੀਂ, ਮੈਂ ਲੈ ਕੇ
ਹਾਂ, ਉਹੀ ਹੈ। ਕਈ ਬਈ ਜਾ ਵੜਦੇ, ਕਈ ਨਹੀਂ ਜਾਂਦੇ, ਹੁਣ ਸਾਡੇ ਕਿਹੜਾ ਵਾਸਤਾ ਕਿਉਂ ਬਈ?
ਆਪਾਂ ਧੱਕੇ ਨਾਲ ਲਿਜਾ ਨਹੀਂ ਸਕਦੇ।
ਹਾਂਜੀ, ਬੋਲੋ। 300 ਰੁਪਿਆ ਬੋਲ। 5, 5, 10, 15, 20, 25, 30, 35, 40, 45, 350, 55, 60, 65, 70, 75, 80, 380 ਰੁਪਏ।
85 ਕਰ।
85, 90, 95, 400, 5, 10, 410 ਬੋਲਣਾ ਕਿ ਨੇ? 410 ਰੁਪਏ ਦੂਜੀ ਲੱਗੀ ਓਏ।
ਲਓ ਜੀ ਬਾਈ ਜੀ, 400 ਤੇ 10 ਰੁਪਏ ਜਿਹੜਾ ਰੇਟ ਲੱਗਿਆ ਬਾਈ ਜੀ, ਲਾਸਟ ਨਗ ਦਾ 400 ਤੇ 10 ਰੁਪਏ ਬਾਈ। ਇੰਨਾ ਕੀ ਜਾਊਗਾ, ਪਹਿਲਾਂ ਹੀ ਵੇਖ ਲਿਆ ਸੀਗਾ ਮੈਂ ਤਾਂ ਬਾਈ, ਅੰਦਾਜ਼ਾ ਲਾ ਲਿਆ ਸੀਗਾ ਵੀ ਇੰਨਾ ਹੀ ਜਾਊਗਾ। ਤੇ ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਵਾਸਤੇ ਬਾਈ ਜੀ, ਸਪੋਰਟ ਫੁੱਲ ਕਰਿਆ ਕਰੋ। ਤੇ ਰੌਣਕ ਮੇਲਾ ਵਿਖਾ ਦਈਏ ਤੁਹਾਨੂੰ। ਲਓ ਝੋਨਾ ਹੀ ਝੋਨਾ ਹੋਇਆ ਪਿਆ ਕਹਿੰਦੇ ਕੋਟਕਪੂਰਾ ਦੀ ਮੰਡੀ ਵਿੱਚ, ਸਾਰੇ ਪੈ ਖੜਕਾ ਖੁੜਕਾ ਆ ਬਾਈ ਉਹਦੀ। ਤੇ ਬਾਈ ਜੀ ਸਪੋਰਟ ਫੁੱਲ ਕਰਿਆ ਕਰੋ। ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਵਾਸਤੇ ਬਾਈ ਜੀ, ਸਤਿ ਸ੍ਰੀ ਅਕਾਲ ਜੀ।